ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ ਟੂ ਦੀ ਟੀਮ ਨੇ ਅਹ, ਪਿਛਲੇ ਦਿਨੀ ਬਾਰਾਂ ਤਰੀਕ ਨੂੰ ਇੱਕ ਕਿਲੋ ਹੈਰੋਇਨ, ਇੱਕ ਸਪਲੈਂਡਰ ਮੋਟਰਸਾਈਕਲ ਹਿਰਾਸਤ ਤੇ ਲਿੱਤਾ ਤੇ ਰਿਕਵਰ ਕੀਤੀ ਇੱਕ ਕਿਲੋ ਹੈਰੋਇਨ। ਉਹਦੇ ਦੋ ਦੋਸ਼ੀ ਨੇ, ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਇਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਦਨ ਸਿੰਘ son of Kanna Singh. ਇਹ ਦੋਨੋਂ ਅਜਨਾਲਾ, ਅਹ, ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ ਅੱਠਵੀਂ ਕਲਾਸ ਤੱਕ ਪੜ੍ਹਿਆ ਹੈ ਤੇ ਜਿਹੜਾ ਕੰਨਨ ਸਿੰਘ ਹੈ ਉਹ ਅਹ, ਅਨਪੜ੍ਹ ਹੀ ਹੈ। ਉਹ ਦੋਨੋਂ ਲੇਬਰ ਦਾ ਕੰਮ ਕਰਦੇ ਆ ਤੇ ਆਪਣਾ ਅਹ, ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹਨਾਂ ਕੋਲ ਕੋਈ ਨਸ਼ੀਲੀ ਪਦਾਰਥ ਅਹ, ਹੋ ਸਕਦਾ ਹੈ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗਿਓਂ ਅਹ, ਗ੍ਰਿਫਤਾਰ ਕੀਤਾ ਦੋਨਾਂ ਨੂੰ। ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ ਚੌਵੀ ਸਾਲ ਦੇ ਲਾਗੇ ਤਾਗੇ ਉਮਰ ਹੈ ਤੇ ਆਪਣਾ ਕੁੰਦਨ ਸਿੰਘ ਦੀ ਹੈਗੀ ਹੈ ਪਚਵੰਜਾ ਸਾਲ ਦੇ ਲਾਗੇ ਤਾਗੇ। ਤੇ ਦੋ ਹਜ਼ਾਰ ਬਾਈ ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ ਤਿੰਨ ਸੌ ਦੋ ਦਾ ਪਰਚਾ ਅੰਮ੍ਰਿਤਸਰ ਰੂਰਲ ਅਹ, ਦਰਜ ਰਜਿਸਟਰ ਹੋਇਆ ਸੀਗਾ। ਤੇ ਜਿਹੜੀ ਇਹ ਹੀਰੋਇਨ ਹੈਗੀ ਹੈ, ਇਹ ਬੇਸਿਕਲੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਮੰਗਵਾਉਂਦੇ ਆ, ਫਿਰ ਇੱਥੇ ਅੱਗੇ ਸੈਲ ਵੀ ਕਰਦੇ ਆ। ਤੇ ਅਹ, ਜਿਹੜੇ ਮੋਟਰਸਾਈਕਲ ਤੇ ਇਹ ਜਾ ਰਹੇ ਸੀ, ਸਪਲੈਂਡਰ ਮੋਟਰਸਾਈਕਲ, ਉਹ ਵੀ ਅਸੀਂ ਅਹ, ਕਬਜ਼ੇ 'ਚ ਲੈ ਲਿਆ ਤੇ ਇਸ ਰਿਕਵਰੀ ਦਾ ਅਸੀਂ ਪਰਚਾ ਪੀਐਸ ਕੈਂਟ ਦਿੱਤਾ ਹੈ, ਐਫ ਆਈ ਨੰਬਰ ਪੰਜ ਬਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਇੱਕੀ ਉਨੱਤੀ ਇਕਾਹਠ ਪਚਾਸੀ N D P S Act, P S Cantonment Amritsar। ਧੰਨਵਾਦ। ਹਾਲੇ ਅਸੀਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿੱਤਾ ਹੈ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਹ, ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਅਸੀਂ ਤੁਹਾਡੇ ਤੱਕ ਲਿਆਵਾਂਗੇ। ਹਾਂਜੀ, ਆਬਵੀਅਸਲੀ ਜੇ ਇੱਕ ਕਿਲੋ ਹੀਰੋਇਨ ਦਾ ਨਾ, ਤੇ ਜਿਹੜੀ ਆਬਵੀਅਸਲੀ ਇੱਕ ਕਿਲੋ ਹੀਰੋਇਨ ਸੈਲਫ ਕੰਜ਼ੰਪਸ਼ਨ ਲਈ ਤਾਂ ਹੋ ਨਹੀਂ ਸਕਦੀ। ਅੱਗੇ ਅੱਗੇ ਉਹ ਵੀ ਅਸੀਂ ਕਹਿ ਰਹੇ ਕਿ ਅੱਗੇ ਪਿੱਛੋਂ ਕਿਹਦੇ ਤੋਂ ਮੰਗਵਾਉਂਦੇ ਸੀ, ਕਿਵੇਂ ਮੰਗਵਾਉਂਦੇ ਸੀ ਤੇ ਅੱਗੇ ਕਿਹਨੂੰ ਵੇਚ ਵੇਚਣ ਜਾ ਰਹੇ ਸੀ, ਉਹ ਵੀ ਅਸੀਂ ਇਹ ਹਾਲੇ ਇਹਨਾਂ ਦੀ ਇੰਟਰੋਗੇਸ਼ਨ।